ਵਿਆਹ ਵਾਲੀ ਗੱਡੀ ਖੜੀ।
ਵਿਆਹਾਂ ਦੇ ਸੀਜ਼ਨ ਸਟਾਰਟ ਹੋ ਚੁੱਕੇ ਹਨ।
ਨਰਾਤਿਆਂ ਤੋਂ ਹਨਾ।
ਹਾਂ, ਨਰਾਤਿਆਂ ਤੋਂ ਬਾਅਦ ਵਿਆਹਾਂ ਦੇ ਸੀਜ਼ਨ ਸਟਾਰਟ ਹੋ ਗਏ। ਇੱਧਰ ਨੂੰ ਦਿਖਾ ਦੇ ਗੱਡੀ। ਕਿਉਂ
ਫੌਜੀ ਪੁਲ ਬਣਾ ਦਿੰਦੇ ਨੇ, ਢਾਹ ਦਿੰਦੇ ਨੇ।
ਫੌਜੀਆਂ ਦੇ ਤਾਂ ਇਹੋ ਜਿਹੀ ਗੱਲ ਆ।
ਥੋੜ੍ਹੇ ਕੁ ਦਿਨ ਪਹਿਲਾਂ ਬਣਾਇਆ ਹੋਇਆ ਸੀਗਾ, ਥੋੜ੍ਹੇ ਕੁ ਤੋਂ ਪਹਿਲਾਂ ਢਾਹ ਦਿੰਦੇ ਨੇ।
ਇਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਟ੍ਰੇਨਿੰਗ ਹੁੰਦੀ ਹੈ।
ਹਾਂਜੀ, ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ 'ਚ। ਤੇ ਹੁਣ ਜਾਣ ਲੱਗੇ ਸੀ ਅਸੀਂ ਕੰਮ ਤੇ।
ਆਸ ਕਰ
I hope ਤੁਸੀਂ ਸਾਰੇ ਹੀ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਜਾਣ ਲੱਗੇ ਸੀ ਅਸੀਂ ਅੱਜ ਕੰਮ ਤੇ, ਲੇਟ ਹੋ ਗਏ ਥੋੜ੍ਹਾ ਜਿਹਾ, ਸਾਢੇ ਕੁ ਨੌ ਹੋ ਗਏ ਹੋਣਗੇ ਨਾ, ਸਾਢੇ ਕੁ ਨੌ ਦਾ ਟਾਈਮ ਹੋ ਗਿਆ।
ਨਹੀਂ ਆ ਸਾਢੇ ਨੌ।
ਤੇ ਇੱਧਰ ਬੈਠੇ ਨੇ ਬਾਪੂ ਜੀ। ਹਾਂਜੀ,
ਸਤਿ ਸ੍ਰੀ ਅਕਾਲ ਮੇਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮਨਪ੍ਰੀਤ ਨੇ ਸਤਿ ਸ੍ਰੀ ਅਕਾਲ ਬੁਲਾਤੀ ਤੇ ਕਹਿੰਦੀ ਵੀ ਬਲੌਗ ਸ਼ੁਰੂ ਕਰ ਦਿੰਦੇ ਆ, ਤੇ ਮੈਂ ਕਿਹਾ ਚੱਲ ਵੀ ਅੱਜ ਤੁਸੀਂ ਕਰੋ, ਫਿਰ ਉਹਨਾਂ ਦੇਖਦੇ ਆ। ਹੋਰ ਸਾਰੇ ਠੀਕ ਠਾਕ ਨੇ, ਚੜ੍ਹਦੀ ਕਲਾ 'ਚ ਨੇ। ਤੁਸੀਂ ਵੀ ਆਪਣਾ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀ ਸਾਰੇ ਭੈਣ ਭਰਾ ਕਿੱਦਾਂ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਨੇ, ਸਾਰੇ ਜਣੇ ਦੱਸਿਆ ਕਰੋ। ਬਾਕੀ ਹੁਣ ਅਸੀਂ ਚੱਲੇ ਹਾਂ ਕੰਮ ਤੇ। ਟ੍ਰੈਫਿਕ ਬਹੁਤ ਹੋ ਜਾਂਦੀ ਹੈ ਸਾਜਰੇ ਸਾਜਰੇ ਨੌ ਕੁ ਵਜੇ ਸਟਾਰਟ ਹੋ ਜਾਂਦੀ ਹੈ ਟ੍ਰੈਫਿਕ ਪੂਰੀ, ਕਿਉਂਕਿ ਕੰਮਾਂ ਕਾਰਾਂ 'ਤੇ ਜਾਣੇ ਵਾਲੇ ਸਾਰੇ ਭੈਣ ਭਰਾ ਹੁੰਦੇ ਨੇ ਹੈ ਨਾ, ਜਿਨ੍ਹਾਂ ਨੇ ਜਾਣਾ ਹੁੰਦਾ ਵਾ, ਅਤੇ ਸਕੂਟਰ ਮੋਟਰਸਾਈਕਲ ਵਾਲੇ, ਗੱਡੀਆਂ ਵਾਲੇ ਸਾਰੇ ਭੈਣ ਭਰਾ ਆਪਣੇ ਅਤੇ ਆਹ ਟਾਈਮ ਜਾਂਦੇ ਨੇ, ਉਹਦੇ ਕਰਕੇ ਟ੍ਰੈਫਿਕ ਵੱਧ ਹੁੰਦੀ ਆ। ਕੁਛ ਮੇਨ ਰੋਡ ਆ ਇਹ, ਇਹ ਲੁਧਿਆਣੇ ਨੂੰ ਜਾਂਦਾ ਇੱਧਰ ਨੂੰ ਰੋਡ ਆਪਣਾ ਨਹਿਰੋ ਨਹਿਰ ਵਾਲਾ, ਇੱਧਰ ਨੂੰ ਵੀ ਲੋਕ ਬਹੁਤ ਜ਼ਿਆਦਾ ਜਾਂਦੇ ਨੇ ਆਪਣੇ ਆਪਣੇ ਭੈਣ। ਇਹ ਆਪਣਾ ਲੁਧਿਆਣੇ ਨੂੰ ਜਾਂਦਾ ਵਾ ਨਹਿਰੋ ਨਹਿਰ, ਉੱਪਰ ਦੀ ਪੁਲ ਵੀ ਜਾਂਦਾ, ਥੱਲੇ ਦੇ ਵੀ ਰਸਤਾ ਚਲੇ ਜਾਂਦਾ ਵਾ, ਇਹ ਸਿੱਧਾ ਲੁਧਿਆਣੇ ਨੂੰ ਜਾਂਦਾ ਵਾ, ਦੁੱਗਰੀ ਬਾਈਪਾਸ ਫਿਰੋਜ਼ਪੁਰ ਨੂੰ ਅੱਗੇ ਚਲੇ ਜਾਂਦਾ ਵਾ, ਫਿਰੋਜ਼ਪੁਰ ਵਾਲਾ ਰੋਡ ਕਹਿੰਦੇ ਇਹਨੂੰ। ਅਤੇ ਜਿਹੜੇ ਉੱਧਰ ਨੂੰ ਜਿਵੇਂ ਐਮ ਬੀ ਡੀ ਮੋਲ ਨੇ ਉੱਧਰਲੀ ਸਾਈਡ ਜਾਂਦਾ ਸਿੱਧਾ ਹੀ। ਇਹ ਸ਼ਹਿਰ 'ਚ ਫਸਣ ਦੀ ਲੋੜ ਨਹੀਂ ਹੈਗੀ, ਜੇ ਕਿਸੇ ਨੇ ਜਾਣਾ ਹੁੰਦਾ ਵਾ, ਕੋਈ ਦੂਰੋਂ ਆਉਂਦਾ ਮੇਰਾ ਭੈਣ ਭਰਾ, ਉਹ ਐਂ ਦੀ ਲੰਘ ਸਕਦਾ ਵਾ। ਆਹ ਸਾਰਾ ਸਿੱਧਾ ਪੁਲ ਜਾਂਦਾ ਵਾ, ਕੋਈ ਟ੍ਰੈਫਿਕ ਨਹੀਂ ਹੁੰਦੀ ਇੱਧਰ ਨੂੰ, ਸਾਰਾ ਠੀਕ ਠਾਕ ਹੁੰਦਾ ਵਾ। ਪਾਣੀ ਤਾਂ ਚੱਲ ਹੁਣ ਥੋੜ੍ਹਾ ਜਿਹਾ ਘਟਾ ਗਿਆ, ਹੁਣ ਤਾਂ ਠੀਕ ਠਾਕ ਵਾ ਮਾਹੌਲ।
ਇਹ ਆ ਗੁਰਥਲੀ ਦਾ ਪੁਲ।
ਗੁਰਥਲੀ ਦਾ ਪੁਲ ਆ ਗਿਆ,
ਇੱਧਰ ਨੂੰ ਸਾਰੇ ਰਸਤੇ ਪਾੜ ਜਾਂਦੇ ਨੇ, ਮਤਲਬ ਦੋ ਤਿੰਨ ਨਹਿਰਾਂ ਪਾੜਦੀਆਂ ਨੇ।
ਹਾਂ, ਦੋ ਤਿੰਨ ਨਹਿਰਾਂ ਵਾਲ। ਹਾਂ,
ਇੱਕ ਲੁਧਿਆਣੇ ਨੂੰ ਚਲ ਜਾਂਦੀ ਆ, ਕਿੱਧਰ ਨੂੰ ਜਾਂਦੀ? ਰਾੜਾ ਸਾਹਿਬ ਨੂੰ।
ਇਹ ਰਾੜਾ ਸਾਹਿਬ ਵਾਲੀ ਆ, ਇਹ ਅੱਗੇ ਕੁੱਪ ਕੁੱਪ ਨੂੰ ਚਲੇ ਜਾਂਦੀ ਹੈ।
ਇਹ ਰਾੜਾ ਸਾਹਿਬ ਉੱਧਰਲੀ ਮਲੇਰਕੋਟਲੇ ਨੂੰ ਹਨਾ, ਉਹ ਮਲੇਰਕੋਟਲੇ ਵਾਲੀ।
ਉਹ ਉਹ ਮਲੇਰਕੋਟਲੇ ਵਾਲੀ। ਹਾਂ ਹਾਂ, ਮਲੇਰਕੋਟਲੇ ਵਾਲੀ। ਉਹ ਦੂਸਰੀ ਸਿੱਧੀ ਉੱਧਰ ਨੂੰ ਚਲੇ ਜਾਂਦੀ ਹੈ ਲੁਧਿਆਣੇ ਵੱਲ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਵੇਰੇ ਸਵੇਰੇ ਗਰਮੀ ਸ਼ੁਰੂ ਹੋ ਜਾਂਦੀ ਆ।
ਧੁੱਪ ਬਹੁਤ ਜ਼ਿਆਦਾ ਵਾ।
ਹਾਂ, ਪਰ ਉਹ ਰਾਤਾਂ ਠੰਡੀਆਂ ਹੋ ਗਈਆਂ, ਰਾਤਾਂ ਦਾ ਹੁਣ ਚੇਂਜ ਹੋਣ ਲੱਗ ਗਿਆ ਮਾਹੌਲ, ਮੌਸਮ ਠੀਕ ਆ ਹੁਣ ਹਨਾ।
ਹਾਂਜੀ,
ਏਸੀ ਦੀ ਇੰਨੀ ਲੋੜ ਨਹੀਂ ਪੈਂਦੀ ਹੈਗੀ, ਠੰਡ ਲੱਗਣ ਲੱਗ ਜਾਂਦੀ ਆ ਹੁਣ ਤਾਂ। ਕੁਛ ਆਪਣੇ ਨਹਿਰ ਕਰਕੇ ਵੀ ਠੰਡ ਜ਼ਿਆਦਾ ਵਾ ਹਨਾ।
ਇਹ ਤਾਂ ਹੈ,
ਹੂੰ, ਨਹਿਰ ਕਰਕੇ ਵੀ ਠੰਡ ਦਾ ਫਰਕ ਆ।
ਫਰਕ ਪੈ ਜਾਂਦਾ, ਪਹਿਲਾਂ ਹੋ ਜਾਂਦੀ ਹੈ ਥੋੜ੍ਹੀ।
ਹਾਂ।
ਵੈਸੇ ਦੁਸਹਿਰੇ ਨੂੰ ਸਵੇਰ ਦੀ ਠੰਡ ਹੋ ਹੀ ਜਾਂਦੀ ਆ, ਦੁਸਹਿਰੇ ਤੋਂ ਬਾਅਦ ਨਾ ਚੇਂਜ ਹੋਣ ਲੱਗ ਜਾਂਦਾ ਵਾ ਮੌਸਮ।
ਹੂੰ, ਹੁਣ ਤਾਂ ਆਪਣੇ ਰਾਤ ਨੂੰ ਐਨ ਠੰਡ ਹੁੰਦੀ ਆ ਪੂਰੀ, ਤੜਕੇ ਜੇ ਤੋਂ ਪੈ ਜਾਂਦਾ ਫਰਕ, ਸੋਹਣਾ ਫਰਕ ਪੈ ਜਾਂਦਾ।
ਆਪਾਂ ਆਏ ਸੀਗੇ ਜੈਪੁਰੇ, ਮੰਮੀ ਦੀ ਫੜਾਉਣੀ ਸੀ ਸ਼ਰਟ, ਕਹਿੰਦੀ ਭਾਈ ਮੇਰੀ ਸ਼ਰਟ ਫੜਾ ਜਿਓ, ਮੈਂ ਜਾਣਾ ਸ਼ਾਮ ਨੂੰ ਵਿਆਹ।
ਮੈਰਿਜ ਤੇ ਮੈਰਿਜ ਫੰਕਸ਼ਨ ਵਧੀਆ, ਵਿਆਹ ਵੀ ਸ਼ੁਰੂ ਹੋ ਗਿਆ ਹੁਣ, ਸਟਾਰਟ ਨੇ ਵਿਆਹ।
ਮੈਰਿਜ ਇੱਕ ਕੱਲ੍ਹ ਗਏ ਸੀ, ਇੱਕ ਅੱਜ ਜਾਣਾ। ਜਾਣਾ ਪੈਂਦਾ, ਜ਼ਰੂਰੀ ਆ,
ਹੂੰ, ਆ ਜਿੱਥੇ ਜ਼ਰੂਰੀ ਹੁੰਦਾ ਉੱਥੇ ਜਾ ਹੁੰਦਾ, ਨਹੀਂ ਤਾਂ ਕੰਮਾਂ ਕਾਰਾਂ 'ਚ ਕਿੱਥੇ ਟਾਈਮ ਲੱਗਦਾ ਜਾਣ ਆਉਣ ਦਾ।
ਉੱਥੇ ਜਾਣਾ ਪੈਂਦਾ, ਸਹੀ ਗੱਲ। ਹਾਂਜੀ, ਅਸੀਂ ਸ਼ਰਟ ਫੜਾ ਜਾਂਦੀ ਸੀਗੀ, ਘਰੇ ਅਸੀਂ ਗਏ ਨਹੀਂ, ਰਸਤੇ 'ਚ ਹੀ ਫੜਾਤੀ।
ਘਰੇ ਗਏ ਤਾਂ ਫਿਰ ਟਾਈਮ ਲੱਗ ਜਾਂਦਾ ਵਾ, ਹੁਣ ਜਾਣਾ ਤਾਂ ਆਪਾਂ ਨੇ ਕੰਮ ਕਾਰ ਤੇ ਹੁਣ।
ਹੂੰ, ਕਿਉਂਕਿ ਆਉਣ ਜਾਣ ਦਾ ਹੁੰਦਾ ਹੁਣ।
ਹੂੰ,
ਅੱਜ ਪਹਿਲਾਂ ਹੀ ਲੇਟ ਆ ਥੋੜ੍ਹੇ ਜਿਹੇ।
ਐ ਘਰੇ ਗਿਆ ਨੂੰ ਟਾਈਮ ਲੱਗ ਜਾਂਦਾ ਵਾ ਜ਼ਿਆਦਾ।
ਕੋਈ ਚਾਹ ਪੀਣਾ?
ਚਾਹ ਬਣਾ ਲਓ, ਕਦੇ ਕੁਛ ਕਰ ਲਓ। ਸਵੇਰੇ ਸਵੇਰੇ ਚਾਹ ਕਿੱਥੇ ਚੰਗੀ ਲੱਗਦੀ ਆ, ਰੋਟੀ ਪਾਣੀ ਖਾਧੀ ਹੁੰਦੀ ਆ, ਕਹਿ ਨਹੀਂ ਲੱਸੀ ਲੁੱਸੀ ਪੀਤੀ ਹੋਈ ਆ, ਹੁਣ ਕਿਤੇ ਚਾਹ ਚੰਗੀ ਲੱਗਦੀ ਆ।
ਇਹ ਤਾਂ ਹੈ।
ਵਾਹਿਗੁਰੂ ਜੀ।
ਸਾਰੀਆਂ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ, ਜਿੱਧਰ ਨੂੰ ਮਰਜ਼ੀ ਚੱਲ ਜਾਓ,
ਬੁਰੇ ਆ ਜਿੱਧਰ ਨੂੰ ਮਰਜੀ
ਕਿਤੇ ਕੋਈ ਉਹ ਸੜਕ ਹੈ ਹੀ ਨਹੀਂ ਗੀ। ਜਿੱਥੇ ਬਣਦੀ ਆ ਊਂ ਤੋੜ ਦਿੰਦੇ ਨੇ ਛੇਤੀ ਹੋਈ।
ਛੇਤੀ ਤੋੜ ਦਿੰਦੇ ਨੇ ਲੋਕ ਵੀ, ਸਵਾਲ ਦੇ ਨਾਲ ਨਹੀਂ ਚਲਾਉਂਦੇ ਹੈਗੇ। ਚਲੋ ਬਾਕੀ ਚੱਲੀ ਜਾਂਦਾ ਇਸੇ ਤਰ੍ਹਾਂ, ਚੱਲੀ ਜਾਣਾ ਸਿਸਟਮ, ਆਹੀ ਕੁਛ ਆ ਉਰੇ ਤਾਂ।
ਸਾਡੇ ਉੱਧਰ ਕੈਨੇਡਾ 'ਚ ਤਾਂ ਬਹੁਤ ਸਫਾਈ ਆ।
ਅੱਛਾ, ਤੁਸੀਂ ਕਦੋਂ ਕੈਨੇਡਾ ਪਹੁੰਚ ਗਏ?
ਰਾਤ ਗਿਆ ਸੀ ਮੈਂ ਸੁਪਨੇ ਦੇ ਵਿੱਚ।
ਸੁਪਨੇ 'ਚ?
ਹਾਂ, ਤਾਂ ਸਾਡੇ ਬਹੁਤ ਸਫਾਈ ਆ।
ਅੱਛਾ।
ਆ ਇੰਨੀਆਂ ਸੋਹਣੀਆਂ ਸੋਹਣੀਆਂ ਸੜਕਾਂ, ਚਾਹੇ ਭੁੰਜੇ ਬੈਠ ਕੇ ਰੋਟੀ ਖਾ ਲਾ।
ਅੱਛਾ।
ਹੂੰ, ਜਮੇ ਗੰਦਗੀ ਨਹੀਂ ਹੈਗੀ।
ਜਿਹੜੇ ਗਏ ਹੋਏ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਗੰਦਗੀ ਦੇ ਇੱਕ ਪਾਸੇ। ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸੜਕਾਂ ਦੇਖਣੀਆਂ ਨੇ ਪੰਜ ਮਿੰਟ ਲਈ, ਦਿਨ ਰਾਤ ਇੱਕ ਹੋਇਆ ਰਹਿੰਦਾ। ਧੁੱਪ ਹੈਗੀ ਆ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਧੁੱਪ। ਇਹ ਧੁੱਪ ਨਾ ਜਿਹੜੀ ਭਾਦੋ 'ਚ ਪੈਂਦੀ ਹੁੰਦੀ ਆ, ਹਨਾ ਮੋਟੋ ਜੀ?
ਹਾਂ
ਭਾਦੋ 'ਚ ਹੁੰਦੀ ਹੈ ਇਹ ਕੈੜੀ ਜੀ ਧੁੱਪ, ਅਜੀਬ ਜਿਹੀ।
ਹਾਂ ਹਾਂ।
ਭਾਦੋ 'ਚ ਪਈ ਗਏ ਨੇ ਮੀਂਹ, ਅੱਸੂ ਦੇ ਵਿੱਚ ਹੁਣ ਪੈਣ ਲੱਗ ਗਈ ਧੁੱਪ।
ਹੂੰ।
ਹੁਣ ਇਹ ਧੁੱਪ ਬੁਰੀ ਲੱਗਦੀ ਆ, ਪਰ ਸਰਦੀਆਂ 'ਚ ਆਪਾਂ ਇਹੀ ਧੁੱਪ ਨੂੰ ਤਰਸਾਂਗੇ, ਪਰ ਉਹ ਵਧੀਆ ਲੱਗਦੀ ਹੁੰਦੀ, ਉਹ ਨਿੱਘੀ ਲੱਗ।
ਇੱਥੇ ਕਰੋ ਫਿਰ
ਆ ਚੱਲਿਆ ਲੁੱਕ ਨਾਲ ਭਰਿਆ ਹੋਇਆ ਟਰੱਕ, ਹੁਣ ਇਹ ਬਣਾਉਣਗੇ ਸੜਕ। ਚੱਲ ਬਣ ਜੂ, ਵਧੀਆ ਗੱਲ। ਕਿੱਥੇ ਬਣੂ ਇਹ ਨਹੀਂ ਪਤਾ, ਕਿੱਧਰ ਨੂੰ ਲੈ ਕੇ ਚੱਲੇ।
ਇਹਨੂੰ ਫੜ ਕੇ ਲਹਾ ਲੈ, ਇਹਨੂੰ ਕਿ ਰੋਕ ਇੱਥੇ ਲਾ ਕੇ ਜਾ।
ਟਰੱਕ ਹੈਗਾ ਪੂਰਾ ਭਰਿਆ ਹੋਇਆ।
ਕਿਆ ਜਿਹੜੇ ਟੋਏ ਨੇ ਭਰ ਕੇ ਜਾ ਪਹਿਲਾਂ।
ਸੜਕ ਬਣਾਉਂਦੇ ਕਿੱਥੇ ਬਣਦੀ ਹੋਣੀ ਆ ਸੜਕ।
ਇਹ ਵੀ ਗਰਮ ਹੁੰਦੀ ਹੈ ਨਾ ਇਹ,
ਪੂਰੀ ਗਰਮ ਹੁੰਦੀ ਆ ਇਹ, ਪੈਰ ਚਿਪਕ ਜਾਂਦੇ ਜਦੋਂ ਪਾਉਂਦੇ ਹੁੰਦੇ।
ਸੇਕ ਮਾਰਦਾ ਇਹ ਚੋਂ ਹਨਾ।
ਸਮੈਲ ਵੀ ਆਉਂਦੀ ਆ ਉਹਦੀ, ਏਸੀ ਸਮੈਲ ਖਿੱਚ ਰਿਹਾ।
ਆਉਂਦੀ ਐ, ਹੂੰ, ਸੇਕ ਵੀ ਮਾਰਦਾ। ਅੱਛਾ,
ਹਾਂਜੀ, ਅਸੀਂ ਪਹੁੰਚ ਚੁੱਕੇ ਸੀ ਕੰਮ ਤੇ। ਇਹ ਆ ਪੈਲ ਦੀ ਮੰਡੀ। ਜੀਰੀ ਆ ਚੁੱਕੀ ਆ, ਧੁੱਪੇ ਫੋਲੀ ਹੋਈ ਆ।
ਸਿਲੰਡਰ ਲੈ,
ਇਹ ਆ ਗੈਸ ਏਜੰਸੀ।
ਸਿਲੰਡਰ ਭਰ ਲੈ।
ਸਿਲੰਡਰ ਇੱਥੋਂ ਜਿਹਨੇ ਭਰਾਉਣੇ ਹੋਣ।
ਲੱਗ ਗਈਆਂ ਦੁਕਾਨਾਂ ਇਹਨਾਂ ਦੀਆਂ, ਭਈਆਂ ਦੀਆਂ, ਜੀਰੀ ਵਾਲਿਆਂ ਦੀ।
ਭਈਆਂ ਨੇ ਤਾਂ ਹੁਣ ਇੱਥੇ ਡੇਰੇ ਲਾਉਣੇ ਹੀ ਨਹੀਂ। ਹਾਂਜੀ, ਹੁਣ ਅਸੀਂ ਪਹੁੰਚ ਗਏ ਸੀਗੇ, ਪਰ ਲਾਈਟ ਚਲੀ ਗਈ ਆਉਂਦਿਆਂ ਨੂੰ। ਇਹ ਨਹੀਂ ਪਤਾ ਕਦੋਂ ਆਊਗੀ, ਕਦੋਂ ਆਊਗੀ। ਹਾਂਜੀ, ਪਤਾ ਨਹੀਂ,
ਕੁਛ ਨਹੀਂ ਪਤਾ ਪਰਮਾਤਮਾ।
ਲਾਈਟ ਦਾ ਕੋਈ ਪਤਾ ਨਹੀਂ ਨਾ।
ਹੂੰ, ਬਹੁਤ ਕੱਟ ਲੱਗਣ ਲੱਗ ਗਿਆ ਹਨਾ, ਕੱਟ ਵੱਧ ਲੱਗਣ।
ਆਹ ਤਾਂ ਅਚਾਨਕ ਜਿਹੀ ਗਈ ਹੈ, ਨਹੀਂ ਜਾਂਦੀ ਤਾਂ ਨਹੀਂ, ਅੱਗੇ ਨਹੀਂ ਕਦੇ ਜਾਂਦੀ ਲਾਈਟ ਤਾਂ ਜਾਂਦੀ ਹੀ ਨਹੀਂ।
ਅੱਗੇ ਤਾਂ ਨਹੀਂ ਜਾਂਦੇ ਨਾ ਆਹੀ।
ਸਵੇਰੇ ਗਈ ਆ ਨਾ ਜਦ ਆਏ ਆਪਾਂ।
ਉਦੋਂ ਹੀ ਗਈ ਆ।
ਹੂੰ। ਹਰਮਨ ਨੂੰ ਕਿੰਨੇ ਵਜੇ ਆਉਣੀ ਛੁੱਟੀ ਅੱਜ?
ਬਾਰਾਂ ਵਜੇ।
ਬੱਸ ਪਰ
ਪਤਾ ਨਹੀਂ। ਇਹਨੇ ਡਰੈਸ ਪਾ ਸਕਦਾ ਬਸ, ਕੈਜੂਅਲ ਡਰੈਸ।
ਮਨਪ੍ਰੀਤ ਲਾਈ ਬੈਠੀ ਆਪਣੀ ਵੀਡੀਓ। ਵੀਡੀਓ ਚੱਲਦੀ ਹੈ।
ਮੈਂ ਕੀ ਕਹਿੰਦੀ ਸੀਗੀ
ਹਾਂ, ਕੀ ਕਹਿੰਦੀ ਸੀ?
ਵੀ ਪੇਰੈਂਟਸ ਦੀ ਗਲਤੀ ਆ।
ਆਹੋ, ਗਲਤੀ ਤਾਂ ਹੈਗੀ ਆ, ਗਲਤੀ ਤਾਂ ਹੈਗੀ ਆ।
ਹਾਂਜੀ, ਹੁਣ ਆਪਾਂ ਰੋਟੀ ਖਾ ਲਈ ਸੀਗੀ ਤੇ ਮੈਂ ਲੱਗੀ ਹਾਂ ਚਾਹ ਬਣਾਉਣ। ਚਾਹ ਆਪਾਂ ਇੱਥੇ ਹੀ ਬਣਾ ਲੈਂਦੇ ਹੁੰਦੇ ਹਾਂ, ਘਰੋਂ ਦੁੱਧ ਲੈ ਆਈਦਾ।
ਉਹ ਬਣਾਉਣ ਲੱਗਾ ਸੀ ਫੋਟੋ ਜੀ, ਬੈਨਰ ਜਿਹਾ ਲਾਉਣ ਨੂੰ।
ਸੋਹਣੀ ਲੱਗਦੀ।
ਉੱਪਰ ਲਾਉਣੀ ਆ ਜਿਹੜੀ ਹੈਡਿੰਗ ਨਹੀਂ ਕਰੀ ਹੋਈ ਉੱਪਰ, ਉਹ ਬਣਾਈਏ,
ਅੱਛਾ,
ਐਡੀਟਿੰਗ ਕਰੀਏ। ਹਾਂ, ਅੱਛਾ, ਫੋਟੋ ਜਿਹੀ ਲਾਉਣੀ ਸੀਗੀ ਇੱਕ ਇੱਥੇ ਲਾਉਣ ਨੂੰ। ਮੈਂ ਤੈਨੂੰ ਫੋਟੋ ਭੇਜੀ ਹੈ।
ਮੇਰੇ ਫੋਨ ਤੇ।
ਇਹ 'ਚ ਹੀ, ਇੱਥੇ ਲਾਉਣੀ ਇੱਥੇ।
ਹੁਣ ਅਸੀਂ ਹੋ ਗਏ ਸੀਗੇ ਫ੍ਰੀ, ਅੱਜ ਵਿਹਲੇ ਜਿਹੇ ਸੀਗੇ, ਕੰਮ ਕਾਰ ਇੰਨਾ ਹੈ ਨਹੀਂ ਸੀਗਾ।
ਹੂੰ
ਹੁਣ ਜਾਣ ਲੱਗੇ ਸੀ ਘਰ ਨੂੰ,
ਹੂੰ।
ਕਿਉਂਕਿ ਹਰਮਨ ਦੇ ਪੇਪਰ ਵੀ ਨੇ ਦੋ ਲਾਸਟ ਰਹਿ ਗਏ ਕੱਲ੍ਹ ਦੇ। ਇੱਕ ਉਹਨੂੰ ਨਿਊ ਨੋਟਸ ਬੁੱਕ ਨੋਟਬੁੱਕ ਲੈ ਕੇ ਜਾਣੀਆਂ ਨੇ ਨੈਕਸਟ ਨੈਕਸਟ ਸਮੈਸਟਰ ਦੀ। ਇਹ ਪਈ ਹੈ ਜੀਰੀ, ਧੁੱਪੇ ਫੋਲੀ ਹੋਈ ਆ।
ਉਹ ਤੇਰੀ ਸਹੇਲੀ ਦਾ ਬੁਟੀਕ ਹੈ।
ਕਿਹੜੀ ਆ ਉਹ? ਗ੍ਰੈਂਡ ਲੁੱਕ ਮੈਡਮ।
ਹੁਣ ਕੀ ਕਹਿਣਾ।
ਇਹ ਆ ਗ੍ਰੈਂਡ ਲੁੱਕ ਮੈਡਮ।
ਰਾਣਾ ਫੈਸ਼ਨ ਵੇਲ ਭਰ ਗਏ ਮੈਨੂੰ ਲੱਗਦਾ ਅੱਜ।
ਲੁੱਕ ਪਾ ਕੇ ਗਏ ਨੇ, ਤਾਂ ਹੀ ਲੁੱਕ ਵਾਲਾ ਟਰੱਕ ਆਇਆ ਹੋਇਆ ਸੀਗਾ,
ਸਵੇਰੇ ਫਿਰ ਹੂੰ
ਪਾ ਗਏ ਉਹ। ਜਿੱਥੇ ਜਿੱਥੇ ਟੋਏ ਸੀ ਪਰ ਉੱਥੇ ਉੱਥੇ ਹੀ ਪਾ ਕੇ ਗਏ ਨੇ।
ਹੂੰ ਆ ਵੀ ਟੋਆ ਕੱਢਿਆ ਹੋਇਆ ਟੋਆ।
ਚੱਲ ਇੰਨਾ ਕੁ ਤਾਂ ਹੈਗਾ ਵੀ ਇੰਨੀ ਕਿਉਂ ਕਰ ਗਏ।
ਹਾਂ, ਇਹ ਤਾਂ ਗੱਲ ਹੈਗੀ।
ਚੱਲ ਨਹੀਂ ਬਣੀ ਤਾਂ ਨਾ ਸਹੀ, ਪਰ ਇੰਨਾ ਕੀ ਕਰ ਗਏ ਵੀ ਜਿੱਥੇ ਟੋਏ ਨੇ ਉਹ ਭਰ ਗਏ। ਟੋਏ ਜ਼ਿਆਦਾ ਹੋਏ ਹੋਏ ਸੀ ਮੀਂਹ ਪੈਣ ਨਾਲ, ਉਹ ਸਾਰੇ ਭਰ ਗਏ।
ਮੀਂਹ ਪੈਣ ਨਾਲ ਹੀ ਸੜਕ ਖਰਾਬ ਹੁੰਦੀ ਆ, ਉੱਦਾਂ ਤਾਂ ਸੜਕ ਨੂੰ ਕੁਛ ਨਹੀਂ ਹੁੰਦਾ, ਮੀਂਹਾਂ ਨਾਲ ਹੀ ਸੜਕ ਹੁੰਦੀ ਆ।
ਹੂੰ। ਅੱਛਾ, ਸਾਰੇ ਟੋਏ ਭਰੇ ਭਰੇ
ਹੂੰ, ਭਰੇ ਪਏ ਨੇ,
ਭਰੇ ਪਏ ਨੇਗੇ।
ਮੀਂਹਾਂ ਨਾਲ ਹੀ ਖਰਾਬ ਹੁੰਦੀ ਆ, ਇਹਦੇ ਨਾਲ ਟੁੱਟੀ ਆ ਵੱਧ। ਇਹ ਤਾਂ ਠੀਕ ਹੈ ਜੀ ਸਾਫ਼।
ਧੰਨਵਾਦ ਵੀ ਜਿਨ੍ਹਾਂ ਨੇ ਭਰੇ ਨੇ। ਸੜਕ ਸੜਕ ਮਹਿਕਮੇ ਵਾਲਿਆਂ ਦਾ ਧੰਨਵਾਦ।
ਸਰਕਾਰ ਨੇ ਭਰੇ ਨੇ, ਸਰਕਾਰ ਨੇ ਭਰੇ ਜੇ ਆਰਡਰ ਦਿੱਤੇ ਨੇ ਤਾਂ ਹੀ ਭਰੇ ਨੇ। ਹੁਣ ਤਾਂ ਵਧੀਆ ਕੰਮ ਕਰੀ ਜਾਂਦਾ ਵਿਚਾਰਾ ਭਗਵੰਤ ਮਾਨ, ਇਹ ਤਾਂ ਨਹੀਂ ਮਾੜਾ। ਦੇਖ ਬੱਕਰੀਆਂ ਪਿੰਟਾਂ ਬੱਕਰੀਆਂ
ਬੱਕਰੀਆਂ ਲੈ ਵੀ ਸੜਕ ਮਹਿਕਮੇ ਵਾਲੇ ਸੜਕ ਬਣਾ ਰਹੇ ਨੇ ਹੌਲੀ ਹੌਲੀ, ਜਿੱਥੇ ਟੋਏ ਨੇ ਵਿਚਾਰੇ ਸਵੇਰ ਦੇ ਲੱਗੇ ਨੇ, ਇਹ ਸ਼ੁਰੂ ਹੋਏ ਹੋਣਗੇ ਪੈਲ 'ਚ। ਅੱਧੇ ਰਸਤੇ ਤੋਂ ਇਹ ਇਹਨਾਂ ਨੇ ਕੰਪਲੀਟ ਕਰਤਾ, ਹੌਲੀ ਹੌਲੀ ਇਹ ਲੈ ਕੇ ਜਾਣਗੇ ਹੁਣ। ਆਦੇ ਆਹ ਟਰੱਕ ਮਿਲਿਆ ਸੀ ਆਪਾਂ ਨੂੰ, ਇਹੀ ਸੀਗਾ ਕਿ ਹੋਰ ਸੀਗਾ?
ਇਹੀ ਸੀ, ਹੁਣ ਬਦਲ ਬਦਲ ਗਿਆ ਹੁਣ। ਇਹ ਵੀ ਇੱਦਾਂ ਦਾ ਹੀ ਸੀਗਾ,
ਟਰੱਕ ਭਰੇ ਹੁੰਦੇ ਸੀ ਸਵੇਰੇ ਇੱਕ ਤਾਂ।
ਇੱਧਰ ਹੀ ਜਾਂਦਾ ਸੀਗਾ। ਹਾਂ,
ਹੌਲੀ ਹੌਲੀ ਇਹਨਾਂ ਨੇ ਦੋਰਾਹੇ ਤੱਕ ਸਾਰੀ ਬਣਾ ਦੇਣੀ ਆ ਸ਼ਾਮ ਤੱਕ।
ਬਹੁਤ ਟੋਏ ਸੀਗੇ ਵੀ ਬਹੁਤ ਜ਼ਿਆਦਾ।
ਬਾਹਲੇ ਜ਼ਿਆਦਾ ਨੇ।
ਆਹ ਦੇ ਵੱਡੇ ਵੱਡੇ ਪਏ ਹੋਏ ਨੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਸੀਗੇ ਦੋਰਾਹੇ ਮਾਰਕੀਟ 'ਚ। ਇੱਥੋਂ ਫੜਨੀਆਂ ਨੇ ਆਪਾਂ ਹਰਮਨ ਦੀਆਂ ਬੁੱਕਸ, ਨੋਟਬੁੱਕਸ ਨਵੇਂ ਸਮੈਸਟਰ ਦੀਆਂ। ਇੱਥੇ ਲੱਗੂਗਾ ਵੀ ਆਪਣਾ ਦੁਸ਼ਹਿਰਾ, ਜਿੱਥੇ ਰੋਜ਼ ਰਾਤ ਨੂੰ ਚੱਲਦੀ ਹੈ ਰਾਮਲੀਲਾ। ਦੇਖੋ, ਇੱਥੇ ਲੱਗਦੀ ਹੁੰਦੀ ਹੈ ਰਾਮਲੀਲਾ। ਦੇਖੀ ਹੈ ਤੁਸੀਂ ਕਦੇ?
ਕਿ ਰਾਮ ਲੀਲਾ ਨਹੀਂ ਦੇਖੀ।
ਮੈਂ ਵੀ ਨਹੀਂ ਦੇਖੀ।
ਧੁੱਪ ਹੋ ਜਾਂਦੀ ਇੱਧਰ ਸਾਹਮਣੇ ਹਨਾ। ਮੋਮੋਸ ਤਾਂ ਨਹੀਂ। ਐਂ ਕਰਦੇ ਹਾਂ, ਬ੍ਰੈਡ ਲੈ ਲੈਂਦੇ ਹਾਂ, ਘਰੇ ਜਾ ਕੇ ਬਣਾਵਾਂਗੇ ਹਨਾ।
ਹੂੰ, ਆਪਾਂ ਜਾਣਾ ਤਾਂ ਉੱਧਰ ਨੂੰ ਹੀ ਆ।
ਹੂੰ, ਬ੍ਰੈਡ ਲੈ ਹਾਂ, ਬ੍ਰੈਡ ਲੈ ਲੈਂਦੇ, ਸੈਂਡਵਿਚ ਬਣਾ ਕੇ ਖਾਵਾਂਗੇ।
ਗਲਵੋਤਰੇ ਤੋਂ ਲੈ ਲੈਣੇ ਬ੍ਰੈਡ, ਸੈਂਡਵਿਚ ਬਣਾਵਾਂਗੇ ਸਿੰਪਲ।
ਆਹ ਕਾਹਨੂੰ ਇੱਥੇ ਖਾਣੇ ਨੇ। ਮੈਂ ਤਾਂ ਦੇਖ ਕੇ ਉਹ ਹੋ ਗਿਆ ਮਨ ਜਿਹਾ ਕੱਚਾ, ਉਹੀ ਬ੍ਰੈਡ ਖਾਂਦੇ ਹੁੰਦੇ ਆਪਾਂ ਵਰਗਾ। ਕੋਈ ਵੀ ਚੀਜ਼ ਬਾਹਰਲੀ ਖਾਣੇ ਵਾਲੀ ਨਹੀਂ ਰਹੀ ਹੈਗੀ ਇਸ ਹਿਸਾਬ ਨਾਲ ਤਾਂ,
ਸਹੀ ਗੱਲ।
ਹੈ ਨਾ ਬਾਈ। ਉਹ ਉਵੇਂ ਉਹਨੇ ਬਨੈਣ ਜੀ ਉੱਥੇ ਫੜ ਕੇ ਨਿਚੋੜ ਤੇ ਖੋਲ ਕੇ ਲੈ ਦੱਸ, ਥੱਲੇ ਫੋਲੇ ਪਏ ਨੇ। ਹਾਂਜੀ, ਆਪਾਂ ਨੇ ਲਿਆਂਦਾ ਇੱਥੇ ਆਹ ਸੁੱਕਾ ਮਸਾਲਾ, ਪੀਸ ਕੇ ਬਣਾਵਾਂਗੇ।
ਉਦੋਂ ਡੀ ਮਾਰਟ ਚੋਂ ਲੈ ਕੇ ਆਂਦੇ ਸੀ।
ਹਾਂਜੀ, ਵੈਰੀ ਗੁੱਡ। ਲਾ ਦੋ, ਲਾ ਦੋ, ਲਾਓ ਲਾਓ ਦੱਬ ਕੇ।
ਇੱਧਰ ਲੱਗੇ ਨੇ ਮਸਾਲਾ ਪੀਸਣ।
ਆਹ ਮਸਾਲਾ ਵਾ, ਤੇਜ ਪੱਤਾ, ਇਹਨੂੰ ਕਹਿੰਦੇ ਤੇਜ ਪੱਤਾ,
ਇਹ 'ਚ ਸਾਰੇ ਹੀ ਹੁੰਦੇ ਨੇ ਮਸਾਲੇ।
ਦਾਲਚੀਨੀ।
ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਕੱਦੂ ਦੀ ਸਬਜ਼ੀ।
ਆਹ ਕੀ ਹੁੰਦਾ? ਇਹ ਉਹ ਹੁੰਦੀ ਸੁੰਡ, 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 ਸੁੰਡ।
ਮੈਨੂੰ ਇਹ 'ਚ ਕੁਛ ਨਹੀਂ ਪਤਾ ਕੀ ਹੁੰਦਾ। ਜਿਹੜੀਆਂ ਚੀਜ਼ਾਂ ਪਤਾ, ਲੌਂਗ, ਇਲਾਇਚੀ, ਪੱਤੇ।
ਪਹਿਲਾਂ ਆਪਾਂ ਇੰਨੇ ਕੁ ਨੂੰ ਪੀਸੀਏ, ਮੈਂ ਕਹਿੰਦਾ। ਢੱਕਣ ਕਿੱਥੇ?
ਇੱਕ ਪੱਤਾ ਦੇ ਦੇ ਇਹਦੇ ਵਿੱਚ ਪਾਉਣ ਲਈ ਸਬਜ਼ੀ 'ਚ, ਸਿੰਪਲ ਅੱਧਾ ਹਾਫ ਦੇ ਦਿਓ।
ਉਹ ਕਿੱਥੇ
ਇੱਕ ਪੱਤੇ ਪਤਾ ਨਹੀਂ ਕਾਹਦੇ ਹੁੰਦੇ ਨੇ ਨਾ ਇਹ।
ਢੱਕਣ ਇਹਦਾ? ਤੇਜ ਪੱਤਾ, ਢੱਕਣ ਕਿੱਥੇ ਇਹਦਾ?
ਤੇਜ ਪੱਤਾ
ਹਾਂ,
ਉੱਪਰ ਹੀ ਤਾਂ ਪਿਆ ਹੈ।
ਆਪਾਂ ਇੰਨੇ ਕੁ ਨੂੰ ਪੀਸੀਏ, ਫਿਰ ਆਪਾਂ ਬਾਕੀ ਪੀਸਦੇ ਹਾਂ।
ਤੇ ਹਰਮਨ ਨੇ ਕਰਿਆ ਸੀ ਕੁਛ?
ਹਾਂ, ਮੈਂ ਲਾਈਟ ਬੰਦ, ਉਧਰਲੀ ਲਾਈਟ ਲੱਗੀ ਨਹੀਂ ਸੀ ਨਾ ਹੋਈ।
ਥੋੜਾ ਥੋੜਾ ਕਰਕੇ ਹੁਣ ਆਪਾਂ ਪੀਸਾਂਗੇ। ਆਹ ਤਾਂ ਹੋ ਗਿਆ ਸੀਗਾ ਗ੍ਰਾਈਂਡਰ 'ਚ, ਹਨਾ?
ਹਾਂਜੀ।
ਤੇ ਇਹਨੂੰ ਆਪਾਂ ਛੋਟਾ ਛੋਟਾ ਕਰਕੇ ਪਾ ਲੈਂਦੇ ਹਾਂ ਵਿੱਚ।
ਹਾਂਜੀ, ਇੱਧਰ ਮੈਂ ਪਾ ਲਿਆ ਸੀਗਾ ਤੇਲ। ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ। ਹਨੇਰਾ ਹੋ ਜਾਂਦਾ।
ਹੂੰ।
ਜੇ ਪੰਜ ਵਜੇ ਆ ਜਾਂਦੇ ਫਿਰ ਤਾਂ ਆਰਾਮ ਨਾਲ ਕੰਮ ਹੋ ਜਾਂਦੇ ਨੇ। ਫਿਰ ਇਸ ਟਾਈਮ ਮੈਨੂੰ ਤਾਂ ਲੱਗੀ ਹੁੰਦੀ ਹੈ ਭੁੱਖ, ਜਾਨੂੰ ਸਾਰਾ ਕੁਝ ਬਣਦਾ ਜਾਨੂੰ ਹੋ ਜਾਂਦੀ ਹੈ ਮੇਰੀ ਬੱਸ, ਫਿਰ ਮੇਰੀ ਮਰ ਜਾਂਦੀ ਹੈ ਭੁੱਖ, ਫਿਰ ਮੇਰਾ ਰੋਟੀ ਖਾਣ ਦਾ ਦਿਲ ਨਹੀਂ ਕਰਦਾ। ਕਈ ਵਾਰ ਮੈਂ ਨਹੀਂ ਖਾਂਦੀ, ਕਈ ਵਾਰ ਮੈਂ ਖਾਂਦੀ ਨਹੀਂ ਨਾ। ਹੁਣ
ਤੇ ਫਿਰ ਫਿਰ ਤੇਰੇ ਪੈਂਦੀਆਂ ਨੇ ਗਾਲਾਂ
ਡੀਟੌਕਸ ਬਾਡੀ ਕਰਨੀ ਚਾਹੀਦੀ ਆ। ਸੋਲਾਂ ਘੰਟੇ, ਸੋਲਾਂ ਘੰਟੇ ਕਰਨੀ ਚਾਹੀਦੀ ਹੈ।
ਜਦੋਂ ਕਿਤੇ ਨਹੀਂ ਖਾਣਾ ਹੁੰਦਾ, ਫਿਰ ਤੇਰੇ ਪੈਸੇ।
ਉਪਵਾਸ ਰੱਖਣਾ ਚਾਹੀਦਾ ਸੋਲਾਂ ਘੰਟੇ ਦਾ। ਸਵੇਰ ਨੂੰ ਜਿਹੜਾ ਬ੍ਰੇਕਫਾਸਟ ਹੁੰਦਾ, ਉਹ ਨੌ ਦਸ ਵਜੇ ਕਰਨਾ ਚਾਹੀਦਾ। ਆਰਾਮ ਨਾਲ ਡੀਟੌਕਸ ਬਾਡੀ ਹੋ ਜਾਂਦੀ ਹੈ ਆਪਣੀ, ਹੈ ਨਾ ਬੇਟਾ ਜੀ?
ਡਿਟੌਕਸ ਦਾ ਮਤਲਬ ਕੀ?
ਡੀਟੌਕਸ ਮਤਲਬ ਹੁੰਦਾ ਵੀ ਅੰਦਰੋਂ ਜਿਹੜੀ ਗੰਦਗੀ ਗੁੰਦਗੀ ਹੁੰਦੀ ਹੈ, ਬਾਹਰ ਨਿਕਲ ਜਾਂਦੀ ਹੈ ਉਪਵਾਸ ਰੱਖਣ ਨਾਲ। ਕੀ ਦੇਖਿਓ? ਕੀ ਇਹ ਤੋੜਨਾ? ਇਹ ਹੈਂ ਤੋੜਨ ਨੂੰ ਇਹ? ਹਾਂਜੀ, ਆਪਾਂ ਤੇ ਮਸਾਲੇ ਸਾਰੇ ਪੀਸ।
ਗਰਮ ਮਸਾਲਾ ਹੋ ਗਿਆ ਤਿਆਰ।
ਵੈਸੇ ਵੀ ਇੱਕ ਆਹ ਮਸਾਲਾ ਇਹਦੇ ਵਿੱਚ ਪਾਇਆ ਹੋਇਆ, ਚਾਹ ਪੱਤੀ ਵਾਲਾ ਘਰੇ ਬਣਾਇਆ ਹੋਇਆ। ਇਹਦੇ ਵਿੱਚ ਹੈਗੀ ਆ ਡੱਬੀ 'ਚ ਪਾਈ ਹੋਈ ਆ
ਇਹ ਵੀ
ਅਜਵੈਣ। ਸਾਰੀਆਂ ਡੱਬੀਆਂ ਭਰੀਆਂ ਪਈਆਂ ਨੇ।
ਹਨਾ, ਇਹ ਹੁਣ ਆਪਣੇ ਸਾਹਮਣੇ ਅੱਖਾਂ ਦੇ।
ਹੂੰ। ਵੈਸੇ ਇਹ ਡੱਬੀ 'ਚ ਹੁਣ ਪਾਉਂਗੇ ਕੀ? ਇਹ 'ਚ ਜਗ੍ਹਾ ਨਹੀਂ ਹੈਗੀ।